ਕਿਵੇਂ ਫੌਜੀਆ ਓਏ?
ਵਧੀਆ ਭਰਾ, ਵਧੀਆ।
ਕਿੱਧਰੋਂ ਆਇਆ ਸੀਗਾ?
ਬਸ ਇੱਧਰੋਂ ਜੀਤੇ ਦਾ ਪਤਾ ਲੈ ਕੇ ਆਇਆ।
ਮੈਂ ਘਰੇ ਬੇਬੇ ਤੋਂ ਪੁੱਛ ਕੇ ਆਇਆ, ਬੇਬੇ ਕਹਿੰਦੀ ਬਾਹਰ ਆ। ਅਬ ਤੂੰ ਗੱਲ ਤਾਂ ਸੁਣੀ ਹੋਊ, ਖਬਰ ਜੀ ਆਪਣੇ ਪਿੰਡ ਚ ਉੱਡ ਰਹੀ ਆ।
ਨਾ ਯਾਰ।
ਵੀ ਟੂਰਨਾਮੈਂਟ ਆ ਗਏ।
ਕਰਾਓ, ਵਧੀਆ ਗੱਲ ਐ।
ਹਾਂ, ਟੂਰਨਾਮੈਂਟ, ਤੇਰੀ ਪਰਚੀ ਕੱਟਣ ਆਏ ਸੀਗੇ। ਮੈਂ ਸੁਣਿਆ ਤੇਰੀ ਟ੍ਰੇਨਿੰਗ ਵੀ ਖਤਮ ਹੋ ਗਈ, ਹੁਣ ਤਾਂ ਵਾਹਵਾ ਥੁੱਕ ਜਾ ਧਰਾਂਗੇ ਤੇਰੇ ਅਸੀਂ।
ਕੋਈ ਨਾ, ਦੱਸੋ ਕਿੰਨੇ ਦਾ?
11,000 ਰੁਪਏ ਦੀ ਪਰਚੀ ਕੱਟ ਬਾਈ।
ਕੱਟ ਦਿਓ, ਕੱਟ ਦਿਓ, 11,000 ਦੀ ਕੱਟ ਦਿਓ। ਊਂ ਵੀ ਹਰ ਥਾਂ ਫੌਜੀਆਂ ਦੀ ਜ਼ਰੂਰਤ ਹੁੰਦੀ ਹੈ, ਪਰ ਜਦੋਂ ਜ਼ਰੂਰਤ ਹੁੰਦੀ ਹੈ ਉਦੋਂ ਤੁਸੀਂ ਸੱਦਦੇ ਨਹੀਂ।
ਹਾਂ ਹਾਂ, ਸੱਦਦੇ ਆ ਯਾਰ ਹਰੇਕ ਥਾਂ ਤੇ ਯਾਰ।
ਜਦੋਂ ਭੁਚਾਲ ਆਉਂਦੇ ਆ?
ਬੁਲਾਓ ਫੌਜੀ ਆ ਕੇ।
ਜਦੋਂ ਹੜ੍ਹ ਆਉਂਦੇ ਆ?
ਬੁਲਾਓ ਫੌਜੀ।
ਤੇ ਜਦੋਂ ਦੰਗੇ ਹੁੰਦੇ ਆ?
ਬੁਲਾਓ ਫੌਜੀ।
ਤੇ ਜਦੋਂ ਅੱਤਵਾਦੀ ਆਉਂਦੇ ਆ?
ਬੁਲਾਓ ਫੌਜੀ।
ਤੇ ਅੱਜ ਜਦੋਂ ਬੋਰਵੈਲ 'ਚ ਕੋਈ ਜਵਾਕ ਡਿੱਗ ਜੇ?
ਬੁਲਾਓ ਫੌਜੀ।
ਹਰ ਥਾਂ ਤੇ?
ਹਾਂ, ਹਰ ਥਾਂ ਤੇ ਸੱਦਦੇ ਆ ਬਾਈ, ਤੁਹਾਡੀ ਲੋੜ ਹੀ ਪੈਂਦੀ ਆ।
ਲੋੜ ਪੈਂਦੀ ਰਹਿੰਦੀ ਹੈ।
ਹਾਂ।
ਫਿਰ ਆਪਣੇ ਟੂਰਨਾਮੈਂਟ ਤੇ ਕਿਹੜਾ ਲੀਡਰ ਸੱਦ ਰਹੇ ਹੋ? ਰੀਬਨ ਕਟਾਈ ਤੇ ਕੌਣ ਸੱਦ ਰਹੇ ਹੋ? ਲੀਡਰ ਸੱਦ ਰਹੇ ਹੋ ਕਿ ਕੋਈ ਹੋਰ?
ਨਾ ਨਾ, ਲੀਡਰ ਹੀ ਆਊ, ਮੌਜੂਦਾ MLA ਜਿਹੜਾ ਆਪਣਾ।
ਅੱਛਾ, ਉਹ ਸੱਦ ਰਹੇ ਹੋ?
ਹਾਂ ਹਾਂ।
ਜਿਹਨੇ ਵੋਟਾਂ ਵੇਲੇ ਦਾਰੂ, ਚਿੱਟਾ ਆਮ ਐ ਵੰਡਿਆ ਹੈ?
ਹਾਂ ਹਾਂ ਬਾਈ।
ਉਹ ਆ ਰਿਹਾ, ਉਹ ਤੋਂ ਤੁਸੀਂ ਰੀਬਨ ਕਟਾਈ ਕਰਵਾ ਰਹੇ ਹੋ?
ਹਾਂ ਹਾਂ।
ਫਿਰ ਰੀਬਨ ਕਟਾਈ ਵੇਲੇ ਕੋਈ ਫੌਜੀ ਕਿਉਂ ਨਹੀਂ ਸੱਦਦੇ ਤੁਸੀਂ ਯਾਰ? ਹਰ ਥਾਂ ਤੇ ਫੰਡ ਵੀ ਸਾਥੋਂ ਬਰੋਬਰ ਲੈਂਦੇ ਹੋ।
ਹਾਂ,
ਫਿਰ ਰੀਬਨ ਕਟਾਈ ਵੇਲੇ ਕਿਉਂ ਨਹੀਂ ਸੱਦਦੇ ਤੁਸੀਂ?
ਬਸ ਉਹ ਲੀਡਰਾਂ ਦੇ ਨਾਲ ਧੱਕ ਪੈ ਜਾਂਦੀ ਆ ਵੀ ਉਹਨਾਂ ਦੇ ਉਹ ਫਲਾਨਾ ਲੀਡਰ ਆਇਆ।
ਬਈ ਭੁਚਾਲ ਆਓ, ਹੜ੍ਹ ਆਉਣ, ਅੱਤਵਾਦੀ ਆਉਣ, ਹਮਲਾ ਹੋਵੇ, ਹਰ ਥਾਂ ਤੇ ਫੌਜੀ ਬੁਲਾਉਣੇ ਹੋ। ਰੀਬਨ ਕਟਾਈ ਵੇਲੇ ਤੁਸੀਂ ਨੇਤਾਵਾਂ ਲੀਡਰਾਂ ਨੂੰ ਸੱਦ ਲੈਣੇ ਹੋ। ਕਿੰਨੇ ਕੁ ਸਾਥੋਂ ਵੱਧ ਕੇ ਦੇਸ਼ ਭਗਤ ਹੁੰਦੇ ਆ? ਕਿੰਨਾ ਕੁ ਉਹਨਾਂ ਨੇ ਜਾਨਾਂ ਜੋਖਮਾਂ 'ਚ ਪਾਈਆਂ ਹੁੰਦੀਆਂ ਨੇ? ਉਹਨਾਂ ਨੇ ਤਾਂ ਸਾਡੀਆਂ ਜਾਨਾਂ ਜੋਖਮਾਂ 'ਚ ਪਾ ਕੇ ਕੁਰਸੀਆਂ ਲਈਆਂ ਹੁੰਦੀਆਂ ਨੇ, ਸਾਡੀਆਂ ਸ਼ਹੀਦੀਆਂ ਦੇ ਨਾਂ ਤੇ ਕੁਰਸੀਆਂ ਲਈਆਂ ਹੁੰਦੀਆਂ ਨੇ, ਸਾਡੇ ਖਿਡਾਰੀਆਂ ਨੂੰ ਨਸ਼ਿਆਂ ਤੇ ਲਾਇਆ ਹੁੰਦਾ ਹੈ ਆਪਣੇ ਫਾਇਦੇ ਲਈ। ਤੁਸੀਂ ਉਹਨਾਂ ਤੋਂ ਰੀਬਨ ਕਟਾਈ ਕਰਵਾਉਣੇ ਹੋ। ਕਿਤੇ ਫੌਜੀਆਂ ਦੇ ਪਰਿਵਾਰਾਂ ਨੂੰ ਸੱਦਿਆ ਹੈਗਾ ਕਿ ਅੱਜ ਮਾਂ ਤੇਰਾ ਪੁੱਤ ਸ਼ਹੀਦ ਹੋਇਆ, ਭੈਣੇ ਤੇਰਾ ਭਰਾ ਸ਼ਹੀਦ ਹੋਇਆ, ਬਾਪੂ ਤੇਰਾ ਪੁੱਤ ਸ਼ਹੀਦ ਹੋਇਆ, ਕਿ ਅੱਜ ਉਹ ਫੌਜੀ ਦੇ ਪਰਿਵਾਰ ਨੂੰ ਸੱਦੀਏ ਯਾਰ, ਉਹ ਤੋਂ ਰੀਬਨ ਕਟਾਈਏ। ਉਹਨਾਂ ਦੇ ਮਾਂ ਪਿਓ ਵੀ ਮਾਣ ਕਰਨ, ਸਾਡੇ ਮਾਂ ਪਿਓ ਵੀ ਮਾਣ ਕਰਨ ਕਿ ਹਾਂ, ਸਾਡਾ ਪੁੱਤ ਕੁਝ ਦੇਸ਼ ਲਈ ਕਰਕੇ ਗਿਆ ਤੇ ਅੱਜ ਸਾਨੂੰ ਇੱਥੇ ਮਾਣ ਸਨਮਾਨ ਕੀਤਾ, ਅੱਜ ਰੀਬਨ ਕਟਾਈ ਕਰਵਾਈ ਗਈ। ਪਰ ਨਹੀਂ, ਤੁਸੀਂ ਭੁੱਲ ਜਾਂਦੇ ਹੋ। ਕਿਤੇ ਕਿਸੇ ਮਾਂ ਪਿਓ ਦੇ, ਕਿਸੇ ਬਾਪੂ ਦੇ ਚਾਰ ਪੁੱਤ ਫੌਜ ਵਿੱਚ ਭਰਤੀ ਹੁੰਦੇ ਨੇ, ਤੁਸੀਂ ਕਿਤੇ ਕਿਹਾ ਕਿ ਉਹਦਾ ਯਾਰ ਬਾਪੂ ਮੁੰਡੇ, ਉਹਨਾਂ ਦੇ ਖਾਨਦਾਨ ਦੇ ਚਾਰ ਜੀ ਫੌਜ ਦੇ ਵਿੱਚ ਭਰਤੀ ਨੇ, ਉਹਨਾਂ ਦੇ ਪਰਿਵਾਰ ਦਾ ਬਾਪੂ ਨੂੰ ਸੱਦ ਕੇ ਅੱਜ ਰੀਬਨ ਕਟਾਈ ਕਰਾਈਏ। ਪਰ ਨਹੀਂ, ਤੁਸੀਂ ਸੋਚਦੇ ਹੋ ਚਾਰ ਮੁੰਡੇ ਫੌਜ 'ਚ ਭਰਤੀ ਨੇ ਯਾਰ, ਆਓ ਵੱਡਾ ਫੰਡ ਕੱਟ ਕੇ ਆਉਣਾ ਇਹਨਾਂ ਦੇ, 21,000 ਦੀ, 31,000 ਦੀ ਪਰਚੀ ਕੱਟਦੇ ਆ, ਚਾਰੇ ਪੁੱਤ ਤੁਹਾਡੇ ਤਾਂ ਫੌਜ ਵਿੱਚ ਭਰਤੀ ਨੇ। ਕਿਤੇ ਐਂ ਕਿਹਾ ਹੈਗਾ ਕਿ ਬਾਪੂ ਤੇਰੇ ਚਾਰੇ ਪੁੱਤ ਦੇਸ਼ ਲਈ ਬਾਰਡਰਾਂ ਤੇ ਲੜ ਰਹੇ ਨੇ, ਬਾਪੂ ਤੂੰ ਆ ਕੇ ਰੀਬਨ ਕਟਾਈ ਕਰ, ਬਾਪੂ ਤੂੰ ਸਾਡੇ ਪਿੰਡ ਦਾ ਮਾਣ ਹੈ, ਤੂੰ ਮਾਂ ਤੂੰ ਧੰਨ ਹੈ ਕਿ ਤੇਰੇ ਚਾਰੇ ਪੁੱਤ ਦੇਸ਼ ਲਈ ਲੜ ਰਹੇ ਨੇ। ਤੁਸੀਂ ਨਹੀਂ ਜਾਣਦੇ, ਤੁਸੀਂ ਤਾਂ ਫੌਜੀਆਂ ਦੀ ਤਨਖਾਹ ਜਾਣਦੇ ਹੋ ਕਿ ਉਹਨਾਂ ਨੇ ਤਾਂ ਐਡੇ ਗੱਫੇ ਆਉਂਦੇ ਨੇ ਆਏ ਮਹੀਨੇ ਚੜ੍ਹਦੇ। ਤੁਸੀਂ ਨਹੀਂ ਜਾਣਦੇ, ਫੰਡ ਲੈਣਾ ਜਾਣਦੇ ਹੋ ਤੁਸੀਂ ਫੌਜੀਆਂ ਦਾ। ਸਤਿਕਾਰ ਕਰਿਆ ਕਰੋ ਯਾਰ, ਸਾਨੂੰ ਵੀ ਦਿਲੋਂ ਖੁਸ਼ੀ ਹੋਇਆ ਕਰੇ ਕਿ ਵਾਕਈ ਸਾਨੂੰ ਸਲੂਟ ਹੈ, ਦਿਲੋਂ ਪਿਆਰ ਕਰਦੇ ਨੇ। ਅਸੀਂ ਭਰਾ ਨਿੱਕੇ ਜਿਹੇ ਬਟੂਏ ਦੇ ਵਿੱਚ ਆਪਦਾ ਪੂਰਾ ਪਰਿਵਾਰ ਰੱਖਦੇ ਆਂ ਤੇ ਦਿਲ ਵਿੱਚ ਪੂਰਾ ਮੁਲਕ ਰੱਖਦੇ ਆਂ ਕਿ ਕੋਈ ਡਰ ਕੇ ਨਾ ਸੌਵੇਂ ਕੋਈ, ਡਰ ਕੇ ਨਾ ਰਹਿਵੇ। ਜੇ ਅਸੀਂ ਬਾਰਡਰਾਂ ਤੇ ਜਾ ਕੇ ਰਹਿੰਦੇ ਆ ਨਾ ਭਰਾ, ਤੁਸੀਂ ਬੇਚੈਨ ਹੋ ਕੇ ਨੀਂਦਰਾਂ ਸੌਂਦੇ ਹੋ।
ਹਾਂ ਬਈ, ਸਹੀ ਗੱਲ ਹੈ।
ਕੱਲਾ ਸਾਨੂੰ ਫੰਡ ਵੇਲੇ ਨਾ ਯਾਦ ਕਰਿਆ ਕਰੋ, ਸਾਨੂੰ ਉਦੋਂ ਵੀ ਯਾਦ ਕਰਿਆ ਕਰੋ ਜਦੋਂ ਸਾਨੂੰ ਲੱਗੇ ਕਿ ਹਾਂ ਯਾਰ, ਇੱਥੇ ਸਾਡਾ ਮਾਣ ਸਨਮਾਨ ਹੋਇਆ।
ਸਹੀ ਗੱਲ ਹੈ ਬਾਈ।
ਕਿਤੇ ਚੱਲਦੀ ਆ ਗੋਲੀ, ਕਿਤੇ ਗਰਨੇਡ ਫਟ ਜੇ, ਨਿੱਤ ਟੀਵੀ ਅਖਬਾਰਾਂ ਵਾਲੇ ਰਹਿਣ ਦੱਸਦੇ। ਕਿਤੇ ਚੱਲਦੀ ਆ ਗੋਲੀ, ਕਿਤੇ ਗਰਨੇਡ ਫਟ ਜੇ, ਨਿੱਤ ਟੀਵੀ ਅਖਬਾਰਾਂ ਵਾਲੇ ਰਹਿਣ ਦੱਸਦੇ। ਡਰਦੀਆਂ ਮਾਵਾਂ ਕਿੱਥੋਂ ਇੱਥੋਂ ਮੌਤ ਤੋਂ, ਤੋਰਦੀਆਂ ਫੌਜ ਵਿੱਚ ਤਾਂ ਵੀ ਹੱਸ ਕੇ, ਤੋਰਦੀਆਂ ਫੌਜ ਵਿੱਚ ਤਾਂ ਵੀ ਹੱਸ ਕੇ। ਆਓ ਫੌਜੀਆਂ ਦਾ ਸਤਿਕਾਰ ਕਰੀਏ, ਨਾ ਇਕੱਲੇ ਫੰਡਾਂ ਲਈ, ਨਾ ਉਹਨਾਂ ਦੀਆਂ ਤਨਖਾਹਾਂ ਗਿਣਿਆ ਕਰੀਏ, ਸਗੋਂ ਦੀ ਸਤਿਕਾਰ। ਜੈ ਹਿੰਦ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।